ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome to back Ghar di canteen. ਤੇ ਘੀਏ ਦੀ ਸਬਜ਼ੀ ਤੁਸੀਂ ਕਈ ਵਾਰੀ ਖਾਧੀ ਹੋਏਗੀ ਤੇ ਅੱਜ ਅਸੀਂ ਬਣਾਵਾਂਗੇ ਜੀ ਭਰਵਾਂ ਘੀਏ, ਜਿਹੜੇ ਕਿ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਬਣਦੇ ਨੇ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਅੱਜ ਆਪਾਂ ਗਏ ਸੀ ਜੀ ਸਬਜ਼ੀ ਮੰਡੀ ਤੇ ਉੱਥੇ ਮੈਨੂੰ ਬਹੁਤ ਹੀ ਛੋਟੇ-ਛੋਟੇ ਬੜੇ ਪਿਆਰੇ-ਪਿਆਰੇ ਇਹ ਘੀਆ ਕੱਦੂ ਦਿਖੇ ਤੇ ਮੈਂ ਫਟਾਫਟ ਇਹਨਾਂ ਨੂੰ ਖਰੀਦਿਆ ਤੇ ਇਹਨਾਂ ਨੂੰ ਆਪਾਂ ਭਰ ਕੇ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਛਿੱਲ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਜੀ ਇਹਦਾ ਆਪਾਂ ਪਤਲਾ ਪਤਲਾ ਛਿਲਕਾ ਲਾਵਾਂਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਜਿਨ੍ਹਾਂ ਨੂੰ ਘੀਏ ਨਹੀਂ ਪਸੰਦ, ਉਹ ਵੀ ਬਹੁਤ ਹੀ ਖੁਸ਼ ਹੋ ਕੇ ਖਾਣਗੇ ਤੇ ਬਾਰ-ਬਾਰ ਤੁਹਾਨੂੰ ਕਹਿਣਗੇ ਜੀ ਇਸ ਸਬਜ਼ੀ ਨੂੰ ਬਣਾਓ। ਘੀਏ ਨੂੰ ਛਿੱਲ ਕੇ ਧੋ ਕੇ ਤਾਂ ਆਪਾਂ ਚੰਗੀ ਤਰ੍ਹਾਂ ਸੁੱਕੇ ਕੱਪੜੇ ਨਾਲ ਸਾਫ਼ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਇਸ ਤਰ੍ਹਾਂ ਕਰਦ ਦੀ ਸਹਾਇਤਾ ਨਾਲ ਤਿੰਨ ਚਾਰ ਵਾਰੀ ਕੱਟ ਲਗਾਵਾਂਗੇ। ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਆਪਾਂ ਸਾਰੇ ਘੀਏ ਕੱਟ ਕੇ ਤਿਆਰ ਕਰਦੇ ਹਾਂ। ਤੇ ਹੁਣ ਅਸੀਂ ਘੀਆ ਵਿੱਚ ਸਟਫਿੰਗ ਕਰਨ ਵਾਸਤੇ ਸੁੱਕਾ ਮਸਾਲਾ ਬਣਾ ਕੇ ਤਿਆਰ ਕਰਾਂਗੇ। ਇੱਕ ਚਮਚਾ ਭਰ ਕੇ ਲਿਆ ਜੀ ਆਪਾਂ ਧਨੀਆ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਗਰਮ ਮਸਾਲਾ ਤੇ ਸਵਾਦ ਦੇ ਹਿਸਾਬ ਨਾਲ ਆਪਾਂ ਲਿਆ ਜੀ ਲੂਣ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਭਰ ਕੇ ਲਸਣ ਅਦਰਕ ਦੀ ਪੇਸਟ ਪਾਵਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਲਸਣ ਅਦਰਕ ਦੀ ਪੇਸਟ ਪਾ ਦਾਂਗੇ ਤੇ ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਘੀਆ ਕੱਦੂ ਆਪਣਾ ਕੱਟ ਕੇ ਤਿਆਰ ਹੈ ਤੇ ਹੁਣ ਅਸੀਂ ਇਹਦੇ ਵਿੱਚ ਮਸਾਲਾ ਭਰਾਂਗੇ। ਇਸ ਤਰ੍ਹਾਂ ਅਸੀਂ ਬੜੇ ਆਰਾਮ ਨਾਲ ਇਹਦੇ ਵਿੱਚ ਮਸਾਲਾ ਭਰ ਲਾਂਗੇ। ਇਦਾਂ ਇਹਨੂੰ ਅਸੀਂ ਦਬਾ ਦਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਘੀਏ ਭਰ ਕੇ ਤਿਆਰ ਕਰਦੇ ਹਾਂ। ਮਸਾਲਾ ਭਰ ਕੇ ਆਪਾਂ ਸਬਜ਼ੀ ਨੂੰ ਤਿਆਰ ਕਰ ਲਿਆ ਤੇ ਥੋੜਾ ਜਿਹਾ ਮਸਾਲਾ ਬਚ ਗਿਆ, ਇਹਦਾ ਵੀ ਇਸਤੇਮਾਲ ਅਸੀਂ ਅੱਗੋਂ ਸਬਜ਼ੀ ਵਿੱਚ ਕਰ ਲਵਾਂਗੇ। ਕੜਾਈ ਵਿੱਚ ਆਪਾਂ ਪਹਿਲੇ ਤੋਂ ਹੀ ਤਿੰਨ ਚਮਚੇ ਸਰੋਂ ਦੇ ਤੇਲ ਨੂੰ ਗਰਮ ਰੱਖਿਆ ਹੈ। ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਅਸੀਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰਾਂਗੇ। ਭਰਵਾਂ ਸਬਜ਼ੀਆਂ ਹਮੇਸ਼ਾ ਹੀ ਸਰੋਂ ਦੇ ਤੇਲ ਵਿੱਚ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਥੋੜੇ ਜਿਹੇ ਸਾਬਤੇ ਮਸਾਲੇ ਪਾ ਦਾਂਗੇ। ਅੱਧਾ ਚਮਚਾ ਦਰੜ ਫਰੜ ਕੀਤਾ ਹੋਇਆ ਧਨੀਆ, ਅੱਧਾ ਚਮਚਾ ਜੀਰਾ ਤੇ ਚਮਚੇ ਦਾ ਚੌਥਾ ਹਿੱਸਾ ਅਜਵਾਇਣ ਪਾ ਦਾਂਗੇ। ਇਹਦੇ ਨਾਲ ਹੀ ਅਸੀਂ ਇੱਕ ਚੁਟਕੀ ਪਾਵਾਂਗੇ ਜੀ ਹਿੰਗ। ਹਿੰਗ ਦੇ ਨਾਲ ਸਬਜ਼ੀ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ ਤੇ ਸਬਜ਼ੀ ਹਜਮ ਵੀ ਬਹੁਤ ਜਲਦੀ ਹੋ ਜਾਂਦੀ ਹੈ। ਬਿਲਕੁਲ ਲੋ ਫਲੇਮ ਤੇ ਜੀ ਆਪਾਂ ਇਹਨਾਂ ਮਸਾਲਿਆਂ ਨੂੰ ਭੁੰਨ ਕੇ ਤਿਆਰ ਕਰਾਂਗੇ। ਸੁੱਕੇ ਮਸਾਲੇ ਭੁੱਜ ਕੇ ਤਿਆਰ ਨੇ ਜੀ। ਹੁਣ ਵਾਰੀ ਆ ਗਈ ਹੈ ਜੀ ਘੀਆ ਕੱਦੂ ਦੀ। ਇੱਕ ਇੱਕ ਕਰਕੇ ਆਪਾਂ ਇਹ ਵਾਲੇ ਸਾਰੇ ਘੀਏ ਤੇਲ ਵਿੱਚ ਰੱਖ ਦਾਂਗੇ। ਚਾਰ ਪੰਜ ਮਿੰਟ ਅਸੀਂ ਇਹਨੂੰ ਇਸੇ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਜਦੋਂ ਇੱਕ ਸਾਈਡ ਥੋੜੀ ਪੱਕੇਗੀ, ਫਿਰ ਆਪਾਂ ਇਹਦੀ ਦੂਜੀ ਸਾਈਡ ਪਲਟ ਕੇ ਚੇਂਜ ਕਰਾਂਗੇ। ਹੁਣ ਅਸੀਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਆਹ ਦੇਖੋ ਜੀ, ਇੱਕ ਸਾਈਡ ਤੋਂ ਬਿਲਕੁਲ ਇਹ ਸਿੱਕ ਗਏ ਨੇ ਤੇ ਇਸ ਤਰ੍ਹਾਂ ਹੀ ਅਸੀਂ ਹੁਣ ਇਹਨਾਂ ਦੀ ਪਲਟ ਕੇ ਦੂਜੀ ਸਾਈਡ ਚੇਂਜ ਕਰ ਦਵਾਂਗੇ। ਉਲਟਾ ਪਲਟਾ ਕੇ ਇਹਨਾਂ ਨੂੰ ਆਪਾਂ ਸੇਕ ਕੇ ਤਿਆਰ ਕਰਾਂਗੇ।
ਸਬਜ਼ੀ ਨੂੰ ਅਸੀਂ ਮੀਡੀਅਮ ਫਲੇਮ ਤੇ ਸੇਕਾਂਗੇ, ਆਪਾਂ ਹਾਈ ਫਲੇਮ ਤੇ ਨਹੀਂ ਸੇਕਣੀ। ਹਾਈ ਫਲੇਮ ਤੇ ਇਹ ਹੋਏਗਾ ਕਿ ਸਬਜ਼ੀ ਉੱਪਰੋਂ ਉੱਪਰੋਂ ਤਾਂ ਪੱਕ ਜਾਏਗੀ ਪਰ ਅੰਦਰੋਂ ਕੱਚੀ ਰਹੇਗੀ। ਜਦੋਂ ਸਬਜ਼ੀ ਥੋੜੀ ਜਿਹੀ ਪੱਕਦੀ ਹੈ, ਫਿਰ ਆਪਾਂ ਇਹਦੇ ਵਿੱਚ ਲਸਣ, ਪਿਆਜ਼ ਤੇ ਹਰੀ ਮਿਰਚ ਪਾਵਾਂਗੇ, ਜਿਨ੍ਹਾਂ ਦਾ ਟੇਸਟ ਸਬਜ਼ੀ ਵਿੱਚ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਅਸੀਂ ਇਹਨੂੰ ਢੱਕ ਕੇ ਪੰਜ ਸੱਤ ਮਿੰਟ ਪਕਾਵਾਂਗੇ। ਪੰਜ ਛੇ ਮਿੰਟ ਹੋ ਗਏ ਨੇ ਜੀ ਸਬਜ਼ੀ ਨੂੰ ਆਪਾਂ ਪਕਾ ਰਹੇ ਹਾਂ। ਹੁਣ ਅਸੀਂ ਇਹਨੂੰ ਚੈੱਕ ਕਰਦੇ ਹਾਂ। ਦੇਖੋ ਜੀ, ਅੱਗੇ ਨਾਲੋਂ ਸਬਜ਼ੀ ਥੋੜੀ ਜਿਹੀ ਪੱਕ ਕੇ ਸੌਫਟ ਹੋ ਗਈ ਹੈ ਤੇ ਥੋੜੀ ਦੇਰ ਅਸੀਂ ਇਹਨੂੰ ਹੋਰ ਪਕਾਵਾਂਗੇ। ਬਹੁਤ ਹੀ ਵਧੀਆ ਖੁਸ਼ਬੂ ਆਉਣ ਡਈ ਹੈ। ਹੁਣ ਅਸੀਂ ਸਬਜ਼ੀ ਦਾ ਟੇਸਟ ਹੋਰ ਜ਼ਿਆਦਾ ਵਧੀਆ ਕਰਨ ਵਾਸਤੇ ਇਹਦੇ ਵਿੱਚ ਆਪਾਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਹੈ। ਦਸ ਬਾਰਾਂ ਲਸਣ ਦੀਆਂ ਕਲੀਆਂ ਤੇ ਦਸ ਕੁ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਉਹਨਾਂ ਨੂੰ ਇਸ ਤਰ੍ਹਾਂ ਅਸੀਂ ਵਿੱਚੋਂ ਦੀ ਕੱਟ ਲਗਾ ਲਿਆ ਤੇ ਇਹ ਸਾਰਾ ਆਪਾਂ ਸਬਜ਼ੀ ਦੇ ਵਿੱਚ ਪਾਵਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ ਇੱਕ ਟਮਾਟਰ ਨੂੰ ਵੀ ਬਰੀਕ ਬਰੀਕ ਕੱਟ ਕੇ ਪਾ ਸਕਦੇ ਹੋ, ਪਰ ਆਪਾਂ ਟਮਾਟਰ ਤੋਂ ਬਿਨਾਂ ਹੀ ਅੱਜ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹਦੇ ਨਾਲ ਹੀ ਆਪਣਾ ਜਿਹੜਾ ਬਚਿਆ ਹੋਇਆ ਮਸਾਲਾ ਸੀ ਉਹਨੂੰ ਵੀ ਅਸੀਂ ਪਾ ਦਾਂਗੇ ਤੇ ਬਹੁਤ ਹੀ ਆਰਾਮ ਨਾਲ ਹਲਕੇ ਹਲਕੇ ਆਪਾਂ ਇਹਨਾਂ ਨੂੰ ਮਿਕਸ ਕਰ ਲਵਾਂਗੇ ਤੇ ਸਬਜ਼ੀ ਨੂੰ ਆਪਾਂ ਢੱਕ ਕੇ ਦਸ ਮਿੰਟ ਹੋਰ ਆਪਾਂ ਮੀਡੀਅਮ ਫਲੇਮ ਤੇ ਪਕਾ ਕੇ ਫਿਰ ਚੈੱਕ ਕਰਾਂਗੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨੀ ਸੋਹਣੀ ਬਣੀ ਹੈ ਜੀ ਤੇ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਦੇਖੋ ਘੀਆ ਬਿਲਕੁਲ ਸੌਫਟ ਹੋ ਗਿਆ ਹੈ ਜੀ। ਆਹ ਦੇਖੋ ਜੀ, ਬਿਲਕੁਲ ਨਰਮ ਹੈ। ਤੇ ਹੁਣ ਅਸੀਂ ਇਹਦੇ ਤੇ ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ ਤੇ ਗਰਮਾ ਗਰਮ ਸਬਜ਼ੀ ਨੂੰ ਕਰਦੇ ਹਾਂ ਜੀ ਆਪਾਂ ਸਰਵ। ਗਰਮਾ ਗਰਮ ਸਬਜ਼ੀ ਨੂੰ ਅਸੀਂ ਇੱਕ ਪਲੇਟ ਵਿੱਚ ਕੱਢਾਂਗੇ। ਲਓ ਜੀ, ਗਰਮਾ ਗਰਮ ਭਰਵਾਂ ਘੀਆ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਉੱਪਰੋਂ ਦੀ ਪਾਉਂਦੇ ਹਾਂ ਜੀ ਕੱਟਿਆ ਹੋਇਆ ਆਪਾਂ ਫਰੈਸ਼ ਧਨੀਆ ਤੇ ਬਹੁਤ ਹੀ ਵਧੀਆ ਤੇ ਹੈਲਥੀ ਸਬਜ਼ੀ ਬਣ ਕੇ ਰੈਡੀ ਹੋਈ ਹੈ ਜੀ। ਤੁਸੀਂ ਇੱਕ ਵਾਰੀ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਪੂਰਾ ਯਕੀਨ ਹੈ ਕਿ ਜੇਕਰ ਤੁਹਾਡੇ ਘਰ ਵਿੱਚ ਕੋਈ ਵੀ ਬੱਚਾ ਘੀਆ ਨਹੀਂ ਖਾਂਦਾ ਤੇ ਉਹ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਖਾਏਗਾ। ਤੇ ਤੁਸੀਂ ਇਸ ਸਬਜ਼ੀ ਨੂੰ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਤੁਸੀਂ ਇੱਕ ਵਾਰੀ ਇਸ ਸਬਜ਼ੀ ਨੂੰ ਮੇਰੇ ਇਸ ਤਰੀਕੇ ਨਾਲ ਬਣਾਇਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਹੋਰ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।